ਬਹੁਤ ਵੱਡੀ ਜਿਆਦਾ ਇੱਥੋਂ ਆਪਾਂ ਜਿੱਤ ਕੇ ਕਰਮਜੀਤ ਕੌਰ ਨੂੰ ਆਪਾਂ ਲਿਜਾਵਾਂਗੇ। ਪਰ ਉਹਨਾਂ ਨੇ ਮੈਂ ਪਹਿਲੀ ਵਾਰ ਦੇਖਿਆ ਵੀ
ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਆਪਾਂ ਮੌਕੇ ਦੀ ਸਰਕਾਰ ਦੇ ਵਿਰੁੱਧ ਲੜ ਰਹੇ ਹਾਂ, ਤੇ ਉਹਨਾਂ ਨੇ ਮੇਰਾ ਐਡਾ ਵੱਡਾ ਸਾਥ ਦਿੱਤਾ, ਜਿਹੜੀ ਆ ਇੰਨੀ ਵੱਡੀ ਜਿੱਤ ਹੋਈ ਆ। ਮੈਂ ਕਰਦੀ ਹਾਂ ਸਾਡੇ ਜਿਹੜੇ ਵੀਹ ਪਿੰਡਾਂ ਦੀ ਜਥੇਬੰਦੀ, ਜਿੱਥੇ ਜਿਹੜਾ ਮੇਰਾ ਜ਼ੋਨ ਸੀ ਦਲੇਲ ਵਾਲਾ, ਉਹ ਸਾਡੇ ਨਾਲ ਵੀ ਹੋ ਸਕਦੀ ਸੀ, ਕਿਸੇ ਨਾਲ ਵੀ ਕੁਝ ਵੀ ਹੋ ਸਕਦਾ ਸੀ ਕੱਲ।
ਤਾਂ ਮੈਂ ਸਤ
ਸੀਗੇ, ਪਰ ਆ ਜਿਹੜਾ ਕਮਾਲ ਹੀ ਕਰਤੀ ਇਹਨਾਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੁਮਾਇੰਦੇ ਨੇ ਜਿਹੜੇ ਚੁਣੇ ਹੋਏ ਦੇ ਕੇ ਨਿਵਾਜਿਆ, ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਡੇ ਪ੍ਰਧਾਨ ਸਾਹਿਬ, ਉਹਨਾਂ ਦਾ ਵੀ ਬਹੁਤ ਧੰਨਵਾਦ। ਕੇ ਖੱਲ ਪਾ ਕੇ ਅਸੀਂ ਇਹਨਾਂ ਨੂੰ ਹਰਾਈਏ, ਪਰ ਦੇਖੋ ਜਦੋਂ ਲੋਕ ਜਿਤਾਉਂਦੇ ਨੇ, ਇਹ ਕੌਣ ਹੁੰਦੇ ਨੇਗੇ ਵੀ ਅਸੀਂ ਹਰਾ ਦਾਂਗੇ। ਪਹਿਲਾਂ ਤਾਂ ਮੈਂ ਬੀਬਾ ਹਰਸਿਮਰਤ ਕੌਰ ਜੀ ਬਾਦਲ, ਉਹਨਾਂ ਦਾ ਬੜਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੇਰੇ ਵਰਗੀ ਨਿਮਾਣੀ ਇੱਕ ਪਾਰਟੀ ਵਰਕਰ ਨੂੰ ਐਡੀ ਵੱਡੀ ਟਿਕਟ ਦੇ ਕੇ ਨਿਵਾਜਿਆ, ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਡੇ ਪ੍ਰਧਾਨ ਸਾਹਿਬ, ਉਹਨਾਂ ਦਾ ਵੀ ਬਹੁਤ ਧੰਨਵਾਦ, ਤੇ ਬਲਵਿੰਦਰ ਸਿੰਘ ਜੀ ਭੁੰਦੜ, ਉਹਨਾਂ ਦਾ ਵੀ ਧੰਨਵਾਦ, ਸਾਡੇ ਹਲਕਾ ਇੰਚਾਰਜ ਸ੍ਰੀ ਪ੍ਰੇਮ ਕੁਮਾਰ ਅਰੋੜਾ ਜੀ ਦਾ ਵੀ ਧੰਨਵਾਦ, ਜਿਹੜਾ ਮੈਨੂੰ ਇੱਕ ਨਿਮਾਣੀ ਨੂੰ ਇਹਨਾਂ ਨੇ ਜਿਹੜਾ ਟਿਕਟ ਦੇ ਕੇ ਨਿਵਾਜਿਆ। ਉਤੋਂ ਸਭ ਤੋਂ ਵੱਡਾ ਧੰਨਵਾਦ ਮੈਂ ਕਰਦੀ ਹਾਂ ਸਾਡੇ ਜਿਹੜੇ ਵੀਹ ਪਿੰਡਾਂ ਦੀ ਜਥੇਬੰਦੀ, ਜਿੱਥੇ ਜਿਹੜਾ ਮੇਰਾ ਜ਼ੋਨ ਸੀ ਦਲੇਲ ਵਾਲਾ, ਉਹ ਜਥੇਬੰਦੀਆਂ ਦਾ ਧੰਨਵਾਦ, ਜਿਹੜਾ ਉਹਨਾਂ ਨੇ ਵੀ ਮੇਰੇ ਸਿਰ ਤੇ ਹੱਥ ਰੱਖਿਆ ਕਿ ਤੂੰ ਚੋਣ ਲੜ, ਅਸੀਂ ਤੇਰੇ ਨਾਲ ਖੜੇ ਹਾਂ, ਅਸੀਂ ਤੈਨੂੰ ਜਿੱਤ ਦਿਵਾਵਾਂਗੇ। ਮੈਨੂੰ ਮਤਲਬ ਕਦੇ ਉਹਨਾਂ ਨੇ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਆਪਾਂ ਮੌਕੇ ਦੀ ਸਰਕਾਰ ਦੇ ਵਿਰੁੱਧ ਲੜ ਰਹੇ ਹਾਂ, ਤੇ ਉਹਨਾਂ ਨੇ ਮੇਰਾ ਐਡਾ ਵੱਡਾ ਸਾਥ ਦਿੱਤਾ, ਜਿਹੜੀ ਆ ਇੰਨੀ ਵੱਡੀ ਜਿੱਤ ਹੋਈ ਆ, ਇੱਕ ਹਜ਼ਾਰ ਛੱਬੀ ਵੋਟਾਂ ਦੇ ਨਾਲ ਸਾਡੀ ਜਿੱਤ ਹੋਈ ਹੈ ਇੱਥੋਂ। ਤਾਂ ਉਹ ਸਾਰਾ ਸਿਹਰਾ ਗਾ ਜਿਹੜਾ ਮੇਰੀ ਪਾਰਟੀ ਨੂੰ, ਮੇਰੀ ਜਿਹੜੇ ਜ਼ੋਨ ਦੇ ਵਰਕਰ ਨੇ ਉਹਨਾਂ ਨੂੰ, ਸਾਡੀ ਪਾਰਟੀ ਦੇ ਜ਼ਿਲ੍ਹੇ ਦੇ ਵਰਕਰਾਂ ਨੂੰ, ਸਾਰਿਆਂ ਨੂੰ, ਉਹਨਾਂ ਨੂੰ ਜਾਂਦਾ ਗਾ, ਤੇ ਮੈਂ ਬਹੁਤ ਉਹਨਾਂ ਦੀ ਰਿਣੀ ਹਾਂ, ਦਿਲੋਂ ਧੰਨਵਾਦ ਕਰਦੀ ਹਾਂ ਸਾਰੇ ਹੀ ਜ਼ੋਨ ਦੇ ਸਾਰੇ ਹੀ ਲੋਕਾਂ ਦਾ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਜਿੱਤ ਦਵਾਈ। ਬਹੁਤ ਹੀ ਜ਼ਿਆਦਾ ਕੱਲ੍ਹ ਜਿਹੜਾ ਧੱਕਾ ਇੱਕ ਅਸੀਂ ਦੇਖਿਆ, ਐਡਾ ਧੱਕਾ ਸੁਣਦੇ ਤਾਂ ਹੁੰਦੇ ਸੀਗੇ, ਪਰ ਆ ਜਿਹੜਾ ਕਮਾਲ ਹੀ ਕਰਤੀ ਇਹਨਾਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨੁਮਾਇੰਦੇ ਨੇ ਜਿਹੜੇ ਚੁਣੇ ਹੋਏ, ਉਹ ਵਾਰ-ਵਾਰ ਵਿਘਨ ਪਾ ਰਹੇ ਸੀ। ਵੋਟਾਂ ਦੀ ਗਿਣਤੀ ਬੜੇ ਸਹੀ ਤਰੀਕੇ ਨਾਲ ਹੋ ਰਹੀ ਸੀ, ਵਾਰ-ਵਾਰ ਵਿਘਨ ਪਾ ਰਹੇ ਸੀ। ਜਦੋਂ ਮੈਂ ਲਗਾਤਾਰ ਪਹਿਲੇ ਰਾਊਂਡ ਤੋਂ ਲੈ ਕੇ ਹੀ ਲੀਡ ਕਰ ਰਹੀ ਸੀ, ਪਤਾ ਨਹੀਂ ਕੀ ਉਹਨਾਂ ਨੂੰ ਹਜ਼ਮ ਨਹੀਂ ਆ ਰਹੀ ਸੀ ਗੱਲ ਇਹ ਕਿ ਸ਼੍ਰੋਮਣੀ ਅਕਾਲੀ ਦਲ ਜਿੱਤ ਰਿਹਾ।
ਤੇ ਬਾਰ-ਬਾਰ ਉਹਨਾਂ ਨੇ ਇੰਨਾ ਵਿਘਨ ਪਾਇਆ, ਸ਼ਾਮ ਤੱਕ ਸਾਨੂੰ ਪਰੇਸ਼ਾਨ, ਤੇ ਨਾ ਹੀ ਸਾਨੂੰ ਉੱਥੋਂ ਮਤਲਬ ਅਸੀਂ ਬਾਹਰ ਵੀ ਨਹੀਂ ਜਾ ਸਕਦੇ ਸੀਗੇ, ਨਾ ਕੋਈ ਪਾਣੀ ਦਾ ਨਹੀਂ ਪੀਤਾ, ਨਾ ਕੋਈ ਅਸੀਂ ਹੋਰ ਮਤਲਬ ਹੈ ਨਾ ਰੋਟੀ ਪਾਣੀ ਖਾਧਾ। ਤੇ ਸ਼ਾਮ ਨੂੰ ਰਾਤ ਨੂੰ ਸਾਨੂੰ ਜੀ ਸਾਢੇ ਗਿਆਰਾਂ ਵਜੇ ਤੱਕ ਇਹਨਾਂ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ, ਵੋਟਾਂ ਨੂੰ ਲੈ ਕੇ ਹੀ, ਵੀ ਕਿਸੇ ਤਰ੍ਹਾਂ ਵਿਘਨ ਪਾ ਕੇ, ਖਲਲ ਪਾ ਕੇ ਅਸੀਂ ਇਹਨਾਂ ਨੂੰ ਹਰਾਈਏ। ਪਰ ਦੇਖੋ, ਜਦੋਂ ਲੋਕ ਜਿਤਾਉਂਦੇ ਨੇ, ਇਹ ਕੌਣ ਹੁੰਦੇ ਨੇਗੇ ਵੀ ਅਸੀਂ ਹਰਾ ਦਾਂਗੇ? ਲੋਕ ਸਾਡੇ ਨਾਲ ਸੀਗੇ, ਲੋਕਾਂ ਨੇ ਸਾਨੂੰ ਜਿੱਤ ਦਵਾਈ ਆ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਅਕਾਲ ਪੁਰਖ ਦਾ ਧੰਨਵਾਦ ਕਰਦੇ ਹਾਂ। ਤੇ ਪਤਾ ਨਹੀਂ ਉੱਥੇ ਕੱਲ੍ਹ ਨੂੰ ਕੱਲ੍ਹ ਕੀ ਹੋ ਜਾਂਦਾ, ਰਾਤ ਕੁਛ ਵੀ ਵੱਡੀ ਦੁਰਘਟਨਾ ਹੋ ਸਕਦੀ ਸੀ, ਜਿਸ ਦੇ ਜ਼ਿੰਮੇਦਾਰ ਸਿਰਫ ਸਿਰਫ ਸਾਡੇ ਇੱਥੋਂ ਦੇ ਹਲਕਾ ਐਮ ਐਲ ਏ ਸੀ ਜਿਹੜੇ, ਉਹ ਹੋ ਸਕਦੇ ਸੀਗੇ। ਪਰ ਬਚ ਬਚਤ ਰਹਿ ਗਈ। ਕਿਉਂ ਬਚਤ ਰਹੀ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਹਿਬਾਨ ਤੇ ਵਰਕਰ ਸਹਿਬਾਨ ਇੰਨੇ ਸਿਆਣਪ ਦੇ ਨਾਲ ਉੱਥੇ ਆਰਾਮ ਦੇ ਨਾਲ ਚੁੱਪ ਕਰਕੇ ਬੈਠੇ। ਬਾਅਦ ਦੇ ਵਿੱਚ ਸਾਨੂੰ ਮਤਲਬ ਧਰਨਾ ਵੀ ਲਾਉਣਾ ਪਿਆ, ਜਦੋਂ ਬਾਰ-ਬਾਰ ਅਸੀਂ ਵੀ ਕਿਹਾ ਵੀ ਕਿਉਂ ਉਹਨਾਂ ਦੀ ਮਤਲਬ ਕੋਈ ਵੀ ਅੰਦਰ ਨਹੀਂ ਜਾ ਸਕਦਾ ਸੀਗਾ, ਹਨਾ, ਚੁਣੇ ਹੋਏ ਮਤਲਬ ਜਿਹੜੇ ਸੀਗੇ ਉਹਨਾਂ ਤੋਂ ਬਿਨਾਂ ਨਹੀਂ ਕੋਈ ਅੰਦਰ ਜਾ ਸਕਦਾ ਸੀ, ਪਰ ਫਿਰ ਵੀ ਉਹ ਜਾ ਰਹੇ ਸੀ। ਅਸੀਂ ਉਹ ਚੀਜ਼ਾਂ ਦਾ ਧਰਨਾ ਵੀ ਲਾਇਆ, ਆਰਾਮ ਨਾਲ ਸ਼ਾਂਤੀ ਨਾਲ ਬੈਠੇ ਰਹੇ ਆਂਗੇ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ, ਧੱਕਾ ਕਿਉਂ ਕਰ ਰਹੇ ਹੋ? ਪਰ ਚਲੋ ਪ੍ਰਸ਼ਾਸਨ ਨੇ ਤੇ ਸਾਰੇ ਮਤਲਬ ਉੱਥੇ ਮੀਡੀਆ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਸਾਡਾ ਉਹਨਾਂ ਨੇ ਸਾਥ ਦਿੱਤਾ, ਨਹੀਂ ਕੋਈ ਵੀ ਦੁਰਘਟਨਾ ਉੱਥੇ ਸਾਡੇ ਨਾਲ ਵੀ ਹੋ ਸਕਦੀ ਸੀ, ਕਿਸੇ ਨਾਲ ਵੀ ਕੁਝ ਵੀ ਹੋ ਸਕਦਾ ਸੀ ਕੱਲ੍ਹ।
ਪਹਿਲਾਂ ਤਾਂ ਮੈਂ ਸਤਿਗੁਰਾਂ ਦਾ ਬਖਸ਼ਿਆ ਨਾਰਾ ਫਤਿਹ ਬੁਲਾਉਣਾ, ਆਖਦਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਡੇ ਪਾਰਟੀ ਦੇ ਲੀਡਰਸ਼ਿਪ ਬੀਬਾ ਹਰਸਿਮਰਤ ਕੌਰ ਬਾਦਲ, ਸਾਰੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੱਕ ਨਿਮਾਣਿਆਂ ਨੂੰ ਐਡਾ ਮਾਣ ਬਖਸ਼ਿਆ। ਉਦੋਂ ਬਾਅਦ ਵੀਹਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਸਾਨੂੰ ਆਪਦੇ ਆਪ ਕਿਹਾ ਵੀ ਤੁਸੀਂ ਯੋਗ ਹੋ, ਇਸ ਕਰਮਜੀਤ ਕੌਰ ਨੂੰ ਵੀਹਾਂ ਪਿੰਡਾਂ ਦੇ ਵਿੱਚ ਜ਼ਿਲ੍ਹਾ ਦੀ ਚੋਣ ਲੜਾਓ, ਅਸੀਂ ਤੁਹਾਡੀ ਬਹੁਤ ਵੱਧ ਤੋਂ ਵੱਧ ਮਦਦ ਕਰਾਂਗੇ। ਸਾਨੂੰ ਇਹ ਚੋਣ ਬਾਰੇ ਕੋਈ ਪਤਾ ਹੀ ਨਹੀਂ ਲੱਗਿਆ, ਬੜੀ ਮਦਦ ਕੀਤੀ। ਮੈਂ ਇੱਕ ਬੇਨਤੀ ਤੁਹਾਨੂੰ ਹੋਰ ਕਰਦਾ, ਮੈਨੂੰ ਕੱਲ੍ਹ ਪਤਾ ਲੱਗਿਆ ਜਦੋਂ ਸਾਡੀ ਚੋਣਾਂ ਦੇ ਵਿੱਚ ਗਿਣਤੀ ਹੁੰਦੀ ਤੀ, ਸੁਣਦੇ ਹੁੰਦੇ ਤੇ ਲੋਕਾਂ ਤੋਂ ਵੀ ਜਿਹਦੀ ਸਰਕਾਰ ਹੋਵੇ ਉਹ ਤਾਂ ਚੁੱਪ ਹੁੰਦਾ, ਜਿਹਦੀ ਸਰਕਾਰ ਨਾ ਹੋਵੇ ਉਹ ਰੌਲਾ ਪਾਉਂਦਾ ਹੁੰਦਾ। ਪਹਿਲੀ ਵਾਰ ਅੰਦਰ ਆ ਜਿਹੜੇ ਝਾੜੂ ਵਾਲੇ ਦੀ ਪਾਰਟੀ ਹੈ, ਉਹਨਾਂ ਨੇ ਸਾਨੂੰ ਇੰਨਾ ਜ਼ਿਆਦਾ ਸਾਨੂੰ ਖੱਜਲ ਖੁਆਰ ਕੀਤਾ, ਪਰੇਸ਼ਾਨੀ ਕੀਤੀ। ਕਿਤੇ ਕੋਈ ਆ ਗਿਆ ਉਹਨਾਂ ਦਾ, ਕਿਤੇ ਕੋਈ ਐਮ ਐਲ ਏ ਆ ਗਿਆ, ਸਾਨੂੰ ਸਾਰਾ ਦਿਨ ਉਹਨੇ ਪਰੇਸ਼ਾਨ ਕਰਿਆ। ਸਾਡੀਆਂ ਵੋਟਾਂ ਦੇ ਵਿੱਚ ਗਿਣਤੀ ਦੇ ਵਿੱਚ ਉਹਨਾਂ ਨੇ ਵਿਘਨ ਬਹੁਤ ਪਾਏ ਨੇ, ਪਰ ਸਾਡੇ ਜਿਹੜੇ ਵੋਟਰ ਮੇਰੇ ਭਰਾ, ਸਾਡਾ ਪਾਰਟੀ ਦੀ ਲੀਡਰਸ਼ਿਪ, ਜਥੇਬੰਦੀ ਸਾਡੇ ਨਾਲ ਖੜੀ, ਸਾਨੂੰ ਉਹਨਾਂ ਦਾ ਬਹੁਤ ਮਾਣ ਮਿਲਿਆ। ਸਾਨੂੰ ਵਿਸ਼ਵਾਸ ਦਿਵਾਇਆ ਵੀ ਜੋ ਮਰਜ਼ੀ ਜਿੰਨਾ ਮਰਜ਼ੀ ਧੱਕੇਸ਼ਾਹੀ ਕਰੀ ਜਾਣ, ਕੁਛ ਮਰਜ਼ੀ ਕਰ ਲੈਣ, ਪਰ ਆਪਣੇ ਨਾਲ ਆਪਣੀ ਜਥੇਬੰਦੀ ਵੋਟਰ ਭਰਾ ਨੇ ਤੇ ਤੁਹਾਡੀ ਬਹੁਤ ਵੱਡੀ ਜ਼ਿਆਦਾ ਇੱਥੋਂ ਆਪਾਂ ਜਿੱਤ ਕੇ ਕਰਮਜੀਤ ਕੌਰ ਨੂੰ ਆਪਾਂ ਲਿਜਾਵਾਂਗੇ। ਪਰ ਉਹਨਾਂ ਨੇ ਮੈਂ ਪਹਿਲੀ ਵਾਰ ਦੇਖਿਆ ਵੀ ਐਡੇ ਐਡੇ ਸਾਨੂੰ ਧਮਕੀਆਂ ਡਰਾ ਕਰਕੇ ਸਾਨੂੰ ਕੱਲੇ ਕੱਲਿਆਂ ਨੂੰ ਇੱਕ ਬੰਦੇ ਦੀ ਕੁਰਸੀ ਤੇ ਨਹੀਂ ਬੈਠਣ ਦਿੰਦੇ। ਫੇਰ ਪੁਲਿਸ ਆ ਗਈ, ਫੇਰ ਲਿਆਂਦਾ। ਮੈਂ ਸਾਰਾ ਦਿਨ ਹੀ ਅਸੀਂ ਅੰਦਰ ਬੈਠੇ ਖੱਜਲ ਖਵਾਰ ਹੋਏ ਗਿਆ, ਪਰ ਮੈਂ ਫਿਰ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਕ ਹਜ਼ਾਰ ਛੱਬੀ ਦੀ ਲੀਡ ਦੇ ਨਾਲ ਜਿਤਾ ਕੇ ਸਾਡੇ ਤੇ ਸਾਰੀ ਪਾਰਟੀ ਦਾ ਸਾਰੇ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।